ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਬਰੀਫ ਪੰਜਾਬ ਚੈਨਲ ਦੇ ਵਿੱਚ। ਦੋਸਤੋ, ਅੱਜ ਕਾਫੀ ਲੰਮੇ ਅਰਸੇ ਦੇ ਬਾਅਦ ਅਸੀਂ ਅੱਜ ਚੈਨਲ ਦੇ ਉੱਤੇ ਲਾਈਵ ਆਏ ਹਾਂ। ਲਾਈਵ ਆਉਣ ਦੇ ਪਿੱਛੇ ਸਾਡਾ ਇੱਕ ਕਾਰਨ ਸੀਗਾ ਜੋ ਅਸੀਂ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ। ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪਿਛਲੇ ਲੰਮੇ ਸਮੇਂ ਤੋਂ ਅਸੀਂ ਆਪਣੇ ਇਸ ਬਰੀਫ ਪੰਜਾਬ ਚੈਨਲ ਦੇ ਉੱਤੇ ਪੰਜਾਬ ਦੇ ਵਿੱਚ 1984 ਦੇ ਵਕਤ ਜੋ ਉਸ ਖਾੜਕੂਵਾਦ ਦਾ ਦੌਰ ਚੱਲਿਆ, ਜੋ ਕਾਲਾ ਦੌਰ ਪੰਜਾਬ ਨੇ ਹੰਢਾਇਆ ਤੇ ਹਜ਼ਾਰਾਂ ਨੌਜਵਾਨ ਪੰਜਾਬ ਦੇ ਜਿਹੜੇ ਉਸ ਦੌਰ ਦੀ ਭੇਟ ਚੜ੍ਹੇ, ਉਸ ਦੌਰ ਦੀਆਂ ਕੁਝ ਗੱਲਾਂ, ਕੁਝ ਇਹੋ ਜਿਹੀਆਂ ਘਟਨਾਵਾਂ ਜੋ ਆਮ ਲੋਕਾਂ ਨੂੰ ਨਹੀਂ ਪਤਾ ਜਾਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਨਹੀਂ ਪਤਾ, ਉਹ ਤੁਹਾਡੇ ਨਾਲ ਅਸੀਂ ਆਏ ਦਿਨ ਸਾਂਝੀ ਕਰਦੇ ਰਹਿੰਦੇ ਹਾਂ। ਇਹਦੇ ਨਾਲ ਹੋਇਆ ਕੀ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਵੀ ਸ਼ਾਇਦ ਨੋਟ ਕੀਤਾ ਹੋਵੇ ਕਿ ਸਾਡਾ ਚੈਨਲ ਆ, ਅਸੀਂ ਇਹਦੇ 'ਤੇ ਵੀਡੀਓ ਲਗਾਤਾਰ ਅਪਡੇਟ ਨਹੀਂ ਕਰ ਪਾ ਰਹੇ। ਉਹਦੇ ਪਿੱਛੇ ਕਾਰਨ ਇਹ ਹੈ ਕਿ ਜਿਹੜਾ ਅਸੀਂ 1984 ਦੇ ਨਾਲ ਸੰਬੰਧਿਤ, ਉਹ ਘੱਲੂਘਾਰੇ ਦੇ ਨਾਲ ਸੰਬੰਧਿਤ ਜੋ ਆਪਣੀਆਂ ਵੀਡੀਓਜ਼ ਪਾ ਰਹੇ ਸੀ, ਜੋ ਜਾਣਕਾਰੀ ਤੁਹਾਨੂੰ ਦੇ ਰਹੇ ਸੀ, ਉਹਦੇ 'ਤੇ ਪਿਛਲੇ ਸਮੇਂ ਤੋਂ ਕਾਫੀ ਕੁਝ ਲੋਕਾਂ ਵੱਲੋਂ ਸਟ੍ਰਾਈਕਾਂ ਮਾਰੀਆਂ ਜਾ ਰਹੀਆਂ, ਉਹਨਾਂ 'ਤੇ ਸਟ੍ਰਾਈਕਾਂ ਪਾਈਆਂ ਜਾ ਰਹੀਆਂ ਹੈ, ਜਿਸ ਕਰਕੇ ਅਸੀਂ ਰੈਗੂਲਰ ਜਿਹੜਾ ਆਪਣਾ ਕੰਟੈਂਟ ਆ ਤੁਹਾਡੇ ਸਾਹਮਣੇ ਪੇਸ਼ ਨਹੀਂ ਕਰ ਪਾ ਰਹੇ। ਸੋ ਸਾਡਾ ਇਹੋ ਹੀ ਮਕਸਦ ਸੀ ਦੇ ਕਿ ਅਸੀਂ ਤੁਹਾਨੂੰ ਇਹ ਜਾਣਕਾਰੀ ਤੁਹਾਡੇ ਨਾਲ ਵੀ ਜ਼ਰੂਰ ਸਾਂਝੀ ਕਰੀਏ ਕਿ ਕਿਉਂ ਅਸੀਂ ਇਹ ਜੋ ਆਪਣੀ ਵੀਡੀਓਜ਼ ਆ ਉਹਨਾਂ ਨੂੰ ਘੱਟ ਪੋਸਟ ਕਰ ਰਹੇ ਹਾਂ ਜਾਂ ਰੈਗੂਲਰ ਪੋਸਟ ਕਿਉਂ ਨਹੀਂ ਕਰ ਰਹੇ। ਉਹਦੇ ਪਿੱਛੇ ਕਾਰਨ ਸਿਰਫ ਤੇ ਸਿਰਫ ਇਹ ਆ ਕਿ ਕੁਝ YouTube ਦੀਆਂ ਪਾਲਿਸੀ ਇਸ਼ੂਸ ਕਰਕੇ ਅਤੇ ਕੁਝ ਲੋਕਾਂ ਵੱਲੋਂ ਉਹਦੇ 'ਤੇ ਕਾਪੀਰਾਈਟ ਸਟ੍ਰਾਈਕਾਂ ਜਾਂ ਆਪਣੇ ਹਾਰਮਫੁਲ ਕੰਟੈਂਟ ਦਾ ਕਹਿ ਕੇ ਜਾਂ ਫਿਰ ਉਹਦਾ ਆਪਣੀ ਟੈਰਰਿਸਟ ਔਰਗਨਾਈਜੇਸ਼ਨ ਦੇ ਕਰਕੇ, ਉਹਨਾਂ ਦਾ ਕਰਕੇ ਉਹ ਪਾਈਆਂ ਜਾ ਰਹੀਆਂ। ਸੋ ਇਹੀ ਸਾਡਾ ਕਾਰਨ ਸੀਗਾ ਵੀਡੀਓ ਘੱਟ ਪੋਸਟ ਕਰਨ ਦਾ। ਅਤੇ ਚਲੋ ਅਸੀਂ ਆਪਣਾ ਉਹਦਾ ਕੀਤਾ ਹੈ ਇਸ ਦਾ ਹੱਲ ਵੀ, ਸ਼ਾਇਦ 1-2 ਮਹੀਨਿਆਂ ਦੇ ਤੱਕ ਇਹ ਪ੍ਰੋਬਲਮ ਜਿਹੜੀ ਉਹ ਸੋਲਵ ਹੋ ਸਕੇ। ਜਦੋਂ ਇਹ ਹੋ ਜੂਗੀ ਸੋਲਵ ਤਾਂ ਉਹਦੇ ਨਾਲ ਹੀ ਅਸੀਂ ਫਿਰ ਰੈਗੂਲਰ ਜੋ ਪੰਜਾਬ ਦੇ ਨਾਲ ਉਹ ਘਾਣ ਹੋਇਆ, ਜੋ ਪੰਜਾਬ ਦੀ ਉਹ ਨੌਜਵਾਨੀ ਦਾ ਉਹ ਕਾਲੇ ਦੌਰ ਦੇ ਵਿੱਚ ਮੁਕਾਬਲੇ ਬਣਾ ਕੇ, ਝੂਠੇ ਮੁਕਾਬਲੇ ਬਣਾ ਕੇ ਉਹਨਾਂ ਦਾ ਘਾਣ ਕੀਤਾ ਗਿਆ। ਉਹ ਸਟੋਰੀਸ, ਉਹ ਘਟਨਾਵਾਂ, ਉਹ ਦਰਦਨਾਕ ਕਾਂਡ ਆ ਜਿਹੜੇ, ਉਹ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਦੇ ਰਹਾਂਗੇ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਅਤੇ ਅੱਜ ਸਾਡਾ ਲਾਈਵ ਆਉਣ ਦਾ ਮੇਨ ਮੁੱਖ ਮੰਤਵ ਇਹੀ ਸੀ ਕਿ ਅਸੀਂ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰੀਏ। ਕੁਝ ਸਾਨੂੰ ਕਮੈਂਟਸ ਆ ਰਹੇ ਸੀ, ਮੈਸੇਜ ਆ ਰਹੇ ਸੀ ਕਿ ਤੁਸੀਂ ਇਸ ਚੈਨਲ 'ਤੇ ਜਿਹੜੀਆਂ ਪਹਿਲਾਂ ਵੀਡੀਓਜ਼ ਪੋਸਟ ਕਰਦੇ ਸੀ, ਉਹ ਹੁਣ ਕਿਉਂ ਨਹੀਂ ਕਰ ਰਹੇ, ਜਾਂ ਤੁਸੀਂ ਰੈਗੂਲਰ ਕੰਟੈਂਟ ਅਪਡੇਟ ਕਿਉਂ ਨਹੀਂ ਕਰ ਰਹੇ। ਉਹਦੇ ਪਿੱਛੇ ਕਾਰਨ ਇਹ ਸੀਗਾ ਕਿ ਚੈਨਲ ਦੇ ਉੱਤੇ ਸਟ੍ਰਾਈਕਾਂ ਆਈਆਂ ਹੋਈਆਂ ਸੀਗੀਆਂ ਅਤੇ ਸ਼ਾਇਦ ਉਹ 1 ਜਾਂ 2 ਮਹੀਨਿਆਂ ਦੇ ਤੱਕ ਕਲੀਅਰ ਹੋ ਜਾਣ ਅਤੇ ਉਸ ਤੋਂ ਬਾਅਦ ਅਸੀਂ ਫਿਰ ਤੁਹਾਡੇ ਦੇ ਨਾਲ ਇਹ ਕੰਟੈਂਟ ਆ ਜੋ ਤੁਹਾਡੇ ਨਾਲ ਫਿਰ ਰੈਗੂਲਰ ਉਸੇ ਤਰੀਕੇ ਦੇ ਨਾਲ ਸ਼ੇਅਰ ਕਰਿਆ ਕਰਾਂਗੇ। ਧੰਨਵਾਦ। ਬਾਕੀ ਤੁਹਾਡਾ ਸਭ ਦਾ ਇੱਕ ਵਾਰੀ ਫਿਰ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇੰਨਾ ਪਿਆਰ ਸਤਿਕਾਰ ਕੀਤਾ, ਸਾਡੀਆਂ ਵੀਡੀਓਜ਼ ਨੂੰ ਲਗਾਤਾਰ ਸੁਣਦੇ ਹੋ, ਦੇਖਦੇ ਹੋ। ਤੁਹਾਡਾ ਸਭ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।